ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਵਧੀਆ ਆ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਵਧੀਆ ਹੋਣਗੇ। ਪਰਮਾਤਮਾ ਸਭ ਨੂੰ ਵਧੀਆ ਠੀਕ ਠਾਕ ਰੱਖੇ ਜੀ। ਤੇ ਅੱਜ ਮੈਂ ਗਈ ਸੀ ਪਿੰਡ ਨੂੰ, ਉੱਥੋਂ ਹੀ ਮੈਂ ਚਾਰ ਕੁ ਵਜੇ, ਤੇ ਹੁਣ ਰੋਟੀ ਪਾਣੀ ਦਾ ਟਾਈਮ ਹੋ ਗਿਆ, ਰੋਟੀ ਪਾਣੀ ਬਣਾਉਣਾ ਆ। ਤੇ ਭੋਲੂ ਭੋਲੂ ਹੁਣ ਕੱਲੇ ਕੱਲੇ ਮੇਰੇ ਕੋਲ ਆਉਣਾ। ਮੇਰੇ ਭੋਲੂ ਕਿਹੜਾ, ਬਿੱਲੂ ਕਿਹੜਾ ਵੇ? ਆ ਜਾ, ਦੌੜ ਕੇ ਆ ਜਾ। ਲੈ ਵੀ ਲੈ, ਭੋਲੂ ਆ ਗਿਆ ਮੇਰਾ। ਇਹ ਮੇਰਾ ਭੋਲੂ ਆ ਗਿਆ। ਭੋਲੂ ਕਿੱਥੇ ਆ? ਆ ਨਹੀਂ ਖੜਦੀ ਹੈਗੀ। ਆ ਲੈ, ਬਹੁਤ ਸਤਾਉਂਦੀ ਉਹਨਾਂ ਨੂੰ ਇਹ। ਪੂਰੀ ਤਾਂ ਛਿੱਤਰ ਪੈ ਜਾਣੇ ਆ। ਹਾਂ, ਆਈ ਬਿੱਲੂ, ਆਏ, ਆ ਜਾ ਤੂੰ। ਆ ਲੈ, ਜਿੰਮੀ ਉੱਠ ਗਈ ਆ ਹੁਣ। ਪਿੱਛੇ ਪਿੱਛੇ ਪੈਣ ਪਿੱਛੇ। ਮੇਰਾ ਨਾ ਸਮਾਨ ਸਾਰਾ ਆ ਫੋਨ ਲਾ ਕੇ ਬੈਠੇ ਆ ਭਰਾ ਜੀ। ਜਦੋਂ ਕੰਮ ਤੇ ਜਾਂਦੇ ਉਦੋਂ ਬਿਮਾਰ ਹੋ ਜਾਂਦੇ, ਘਰ ਆ ਕੇ ਠੀਕ ਹੋ ਜਾਂਦੇ ਇਹ। ਤੇ ਸਮਾਨ ਮੇਰਾ ਸਾਰਾ ਨਾ ਖਿਲਰਿਆ ਪੱਤਰਿਆ ਜਿਹਾ ਪਿਆ ਆ। ਆਹ ਡੱਬਾ ਮੈਂ ਲਿਆ ਸੀ, ਡੱਬੇ ਵਿੱਚ ਸਾਰੇ ਸਮਾਨ ਦੀ ਸੈਟਿੰਗ ਕਰਨੀ ਆਪਾਂ। ਜਿੰਨਾ ਸਮਾਨ ਸਾਰਾ ਲਾ ਲੈਣਾ, ਸੈੱਟ ਸੈੱਟ ਕੀਤੀ ਉਹ ਸਾਰੇ ਸਮਾਨ ਦੀ ਮੈਂ।
ਮਤਲਬ
ਆਹ ਥੱਲੇ ਪਿਆ ਉਹ ਅਲਮਾਰੀ ਵਿੱਚ ਹੀ ਪਿਆ ਥੋੜਾ ਬਹੁਤਾ ਸਮਾਨ ਮੇਰਾ।
ਸਾਰਾ ਸਮਾਨ ਫੋਲਣਾ।
ਆਹ ਮੈਂ ਡੱਬਾ ਲਿਆ ਸੀ, ਇਹਦੇ ਨਾਲ ਵੀ ਕੰਮ ਮੇਰਾ ਸੂਤ ਨਹੀਂ ਆਇਆ।
ਕੰਮ ਦੀ ਚੀਜ਼ ਹੁੰਦੀ ਉਹ ਤਾਂ
ਇਹ 'ਚ ਵੀ ਇੱਦਾਂ ਸੈੱਟ ਸੈੱਟ ਜੇ ਕੀਤੀ ਆ।
ਤਕਰੀਬਨ ਕਾਫੀ ਮੇਰਾ ਸਮਾਨ ਜਿਹੜਾ ਹਜੇ ਅਲਮਾਰੀਆਂ 'ਚ ਪਿਆ, ਜਿੱਦਾਂ ਦਾ ਬੱਸ ਵਿੱਚ ਪਾਤਾ ਜਾਂ ਕਿਤੇ ਹੋਰ ਪਾਤਾ, ਇੰਨਾ ਸਮਾਨ ਲੱਭਣ ਨਹੀਂ ਡਿਆ ਹੈਗਾ।
ਇਹ 'ਚ ਵੀ ਸੂਤ ਆਇਆ ਕੰਮ ਮੇਰਾ। ਹੁਣ ਉਹਦੇ ਚ ਆਹ ਵਿੱਚ ਲਿਫਾਫਾ ਕੇ ਆਪਾਂ ਸੰਜੇ, ਉਹ ਕੈਂਚੀ ਕਿਹਨੇ ਖਰਾਬ ਕੀਤੀ ਆ?
ਸੋਚਿਆ ਮੈਂ ਕਿ ਸਮਾਨ ਚੂੜੀਆਂ ਅਲੱਗ ਕਰਾਂ,
ਕੈਂਚੀ ਕੱਟਣ ਵਾਲੀ
ਤੇ
ਪੀਲੀ ਪੀਲੀ ਜਿਹੀ ਪੀਲੀ ਜਿਹੀ ਆ ਕੈਂਚੀ ਇਹ।
ਇਹ।
ਉਹ ਚੱਲਦੀ ਨਹੀਂ ਕੈਂਚੀ। ਆ ਮੈਂ ਸਮਾਨ ਚੁੱਕ ਸਕਦਾ, ਉਧਰ ਫੜਾ ਮੇਰੇ ਪੁੱਤ। ਆਹ ਚੁੱਕ ਕੇ ਉਧਰ ਮੈਂ ਇਹਦੇ ਵਿੱਚ ਨਾ ਸਾਰੇ ਬੰਗਾ ਮੁੰਗਾ ਚੋਂ ਕੱਢ ਕੇ ਮੈਨੂੰ ਫੜਾ ਦੇ। ਆਹ ਵਿੱਚ ਪਿਆ, ਚੁੱਕ ਕੇ ਮੇਰਾ ਉਧਰ ਫੜਾ ਪਹਿਲੇ, ਚੁੱਕ ਕੇ ਸਾਰਾ। ਉਧਰ ਬੈਠੇ ਸਾਰਾ ਸਮਾਨ ਚੁੱਕ ਕੇ ਨਾ ਵਿੱਚੋਂ ਬੰਗਾ ਬੁੰਗਾ ਜੋ ਵੀ ਹੈਗਾ।
ਦਰਾਜ ਕੱਢ ਕੇ ਲੈ ਆ।
ਦਰਾਜ ਕੱਢੋ, ਕੱਢ ਕੱਢ ਲੈ ਫਿਰ, ਕੱਢ ਕੇ ਫੜਾ। ਥੋੜੀ ਜਿਹੀ ਸੈਟਿੰਗ ਕਰਾਂ ਮੈਂ ਅੱਜ। ਚਾਦਰ ਵਿਛਾਈ ਦੀ ਅਸੀਂ ਤੇ ਭੈਣ ਜੀ ਪੂਰੀ ਜਿਹੜੀ ਇਕੱਠੀ ਕਰਕੇ ਹੋ ਜਾਂਦੀ ਆ।
ਤੇ ਉਹਨੇ ਮਿੰਟ ਮਾਰ ਮਾਰ ਕੇ ਉੱਪਰ ਲੈਟ ਲੈਟ ਕੇ ਇਕੱਠੀ ਕਰਕੇ ਉਹਦੀ ਉਹ ਜਾਂਦੀ ਫਟਾਫਟ।
ਚਾਰ ਛਾਲਾਂ ਮਾਰਦੀ ਉੱਪਰ, ਚੱਲ। ਇਕੱਠੀ ਕਰਕੇ ਚੱਲ ਜਾਂਦੀ ਆ।
ਬਹੁਤ ਸਾਨੂੰ ਸਤਾਉਂਦੀ, ਕੁੱਤਿਆਂ ਨੂੰ ਇੰਨਾ ਸਤਾਉਂਦੀ ਨਾ, ਛੋਟਿਆਂ ਨੂੰ ਇੰਨਾ ਸਤਾਉਂਦੀ ਨਾ ਪੁੱਛੋ ਨਾ। ਉਹਨਾਂ ਨੂੰ ਮੈਂ ਧੋ ਦਿੰਦੀ ਕੁੱਤਿਆਂ ਨੂੰ, ਛੋਟਿਆਂ ਨੂੰ, ਭੋਲੂ ਤੇ ਬਿੱਲੂ ਨੂੰ। ਬਹੁਤ ਉਹਨਾਂ ਨੂੰ ਸਤਾਉਂਦੀ ਆ ਇਹ ਸਾਨੂੰ ਬਹੁਤ ਕੀਤਾ ਪਿਆ। ਇੰਨੀਆਂ ਸ਼ਰਾਰਤਾਂ।
ਹੁਣ ਕਰਦੇ ਆਪਾਂ ਸਾਰਾ ਸਮਾਨ ਸੈਟਿੰਗ।
ਚੱਬ ਕੇ
ਹਾਲੇ ਥੋੜ੍ਹਾ ਜਿਹਾ ਅਲਮਾਰੀ 'ਚ ਪਿਆ ਬੈਗਾਂ ਬੂਗਾਂ ਦੇ ਵਿੱਚ ਸਮਾਨ, ਉਹ ਬਾਅਦ 'ਚ ਕੱਢੂੰਗੀ।
ਦਿੰਦੀ ਹੈ।
ਪਹਿਲਾਂ ਇਹਨਾਂ ਨੂੰ ਸੈੱਟ ਕਰਾਂ ਮੈਂ ਸਾਰਾ।
ਕਾਲੀ ਹੈ, ਮਿਨੀ ਮਿਸਿੰਗ ਜਿਹੀ ਹੈ, ਹੈਗੀ ਵੀ ਸ਼ੈਤਾਨ ਹੈ।
ਕੱਲ ਮੈਂ ਕਿੱਥੇ ਰੱਖਿਆ ਸਮਾਨ? ਹਾਂ, ਉਹ ਪਰਸ ਵਿੱਚ ਪਿਆ।
ਬਾਸ਼ ਲਾਉਂਦੀ ਹੈ।
ਪੂਰੀ ਰੋਮੀ।
ਤੇ ਮੈਂ ਕਿਹਾ ਸਮਾਨ ਇਕੱਠਾ ਕਰਕੇ ਸਾਰਾ
ਜੇ ਮੈਂ ਕੋਈ ਸਮਾਨ ਚਾਹੀਦਾ ਤੁਹਾਡੇ ਛਿੱਤਰ ਪੈਣੇ ਤੁਹਾਡੇ, ਦੇਖਿਓ ਜਾ ਡੰਡੇ ਤੁਹਾਡੇ ਪੈਣੇ ਤੁਹਾਡੇ ਵੱਡੇ ਵੱਡੇ ਹੈ।
ਕਰਦੇ ਸਮਾਨ ਨੂੰ ਫਿਰ ਮੈਂ ਜਿਹੜੀ ਕਿ ਚੱਕਣ ਹੋਵੇ।
ਰੋਮੀ, ਇਹ ਉਹ 'ਚ ਵੀ ਸਮਾਨ ਪਿਆ ਮੇਰਾ। ਆ ਲੈਟ ਚਲਾ ਥੋੜੀ ਜਿਹੀ।
ਤੇ
ਤੂੰ ਕਰਦਾ
ਮੇਰੇ ਵੱਲ ਬੈਠਾ ਆ ਗਿਆ ਸੀ ਕਹਿੰਦਾ ਘੁੰਮਣ, ਘੁੰਮ ਕੇ ਆ ਗਿਆ।
ਆ ਗਿਆ ਕੁੱਤੇ ਖਸੀ ਕਰਕੇ ਸਵੇਰ ਦਾ ਨਿਕਲਿਆ, ਹੁਣ ਆ ਕੇ ਬਹਿ ਗਿਆ ਇੱਥੇ ਆਸਣ ਲਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਠੀਕ ਠਾਕ? ਵਧੀਆ। ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਓ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਇਹਨਾਂ ਦਾ ਕਮੈਂਟ ਤੁਹਾਨੂੰ ਆ ਗਿਆ।
ਚਲੋ ਇੰਨਾ ਕੀ ਬੋਲਣਾ ਹੁੰਦਾ, ਬਸ ਵੱਧ ਨਹੀਂ ਬੋਲਦਾ ਹੈਗਾ ਇਹ।
ਚੈਨਲ ਨੂੰ ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ।
ਕਹਿੰਦਾ ਮੰਮੀ ਮੈਂ ਵੀ ਕੈਮਰੇ ਮੂਹਰੇ ਮੈਨੂੰ ਮੈਨੂੰ ਵੀਡੀਓ ਮੇਰੀ ਬਣਾ, ਮੈਂ ਕਿਹਾ ਬਣਾ ਦਿੰਦੀ ਆ।
ਨਹੀਂ
ਉਹ ਤੁਹਾਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿਣਾ ਸੀ।
ਕੱਪੜੇ ਜਿੰਨੇ ਮਰਜ਼ੀ ਅਸੀਂ ਸੋਧ ਲਈਏ, ਸਾਡੇ ਕੱਪੜਿਆਂ ਦਾ ਹਾਈ ਹਾਲ ਹੁੰਦਾ, ਢੇਰ ਲੱਗੇ ਰਹਿਣੇ ਆ।
ਵੀਡੀਓ ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਸਾਡਾ ਜੀ।
ਤੇ
ਦੇਖੋ ਜ਼ਰੂਰ ਜਾਣੀ ਕਿ ਸਾਨੂੰ ਪੂਰੀ ਪੂਰੀ ਸਾਨੂੰ ਸਪੋਰਟ ਦਿਆ ਕਰਿਆ ਕਰੋ ਸਾਡੀ ਸਪੋਰਟ।
ਹੈਂ
ਤੇ ਮੈਂ ਲੱਭਦੀ ਪਈ ਸੀ ਸਟੈਂਡ ਨਹੀਂ ਮੈਨੂੰ ਲੱਭਦਾ ਸੀਗਾ, ਫੋਨ ਨੂੰ ਲਾਉਣਾ ਸੀ ਮੈਂ ਮੂਹਰੇ ਆਪਣੇ ਸਟੈਂਡ ਦੇ ਨਾਲ ਵੀਡੀਓ ਬਣਾਉਣ ਵਾਸਤੇ, ਤੇ ਸਟੈਂਡ ਲੱਭਦੀ ਪਈ ਮੈਨੂੰ ਸਟੈਂਡ ਨਹੀਂ ਲੱਭਦਾ।
ਕੀ ਮੰਗਾ ਲਿਆਈ ਸੀ, ਇਹਦੇ ਵਿੱਚ ਪਾਈਆਂ ਸੀ। ਦੇਖਦੀ ਹਾਂ ਕਿੱਥੇ ਪਿਆ ਮੇਰਾ ਸਮਾਨ ਸਾਰਾ, ਸੱਟ ਸੱਟ ਕੀਤਾ ਪਿਆ
ਕੱਪੜਿਆਂ ਦੇ ਢੇਰ ਸਾਡੇ ਨਾ ਮੁੱਕਦੇ ਨਹੀਂ ਹੈਗੇ, ਜਿੰਨੇ ਇੰਨੀਆਂ ਦੋ ਅਲਮਾਰੀਆਂ ਸਾਡੇ, ਇੰਨੇ ਬੈੱਡ ਆ, ਢੇਰ ਸਾਡੇ ਫਿਰ ਕੱਪੜਿਆਂ ਦੇ ਇੱਧਰ ਲੱਗਾ ਹੁੰਦਾ ਆ।
ਹੈ।
ਤੇ ਮੇਰੀ ਅਲਮਾਰੀ ਦੀ ਸਾਰੀ ਸੈਟਿੰਗ ਕਰਨ ਵਾਲੀ ਪਈ ਆ, ਇਹ ਬੈੱਡ ਸਾਰੇ ਖਿਲਰੇ ਪਏ ਆ, ਉਹ ਵੀ ਸੈਟਿੰਗ ਕਰਨੀ ਆ, ਉਹ ਕਿਸੇ ਦਿਨ ਫੇਰ ਕਰਾਂਗੀ।
ਆ ਲੱਗਦਾ ਨਹੀਂ ਗੱਲ ਪਿਆ। ਆ ਮਾੜੀ ਅਲਮਾਰੀ ਲਾਈ ਲੱਗੀ ਨਹੀਂ ਮੇਰੇ ਤੋਂ।
ਮੈਂ ਹੁਣ ਬੰਗਾ ਚੂੜੀਆਂ ਸੈਟਿੰਗ ਕਰਨੀ ਆ। ਤੇ ਅਗਰ ਸਮਾਨ ਲੱਭਦਾ ਨਹੀਂ ਕਿੱਥੇ ਕਰਦਾ, ਮੈਂ ਕੁੱਤਿਆਂ ਤੋੜ ਤੋੜ ਦਿੱਤਾ, ਮੈਨੂੰ ਲੱਗਦਾ ਤੇਰੇ ਬੰਗਾ ਬੁੰਗਾ ਤੋੜਦੇ ਕੁੱਤੇ।
ਸਾਰਾ ਸਮਾਨ ਸੈੱਟ ਕਰਾਂ ਹੁਣ ਮੈਂ।
ਇੱਥੇ ਹੁਣ ਸਮਾਨ ਸਾਰਾ ਖਿਲਾਰ ਲਿਆ ਆਪਾਂ, ਜਿੱਥੇ ਜਿੱਥੇ ਸਮਾਨ ਮੈਨੂੰ ਲੱਭਾ ਇਕੱਠਾ ਕਰ ਲਿਆ ਆ।
ਸਾਰਾ ਸਮਾਨ ਮੈਂ ਪੱਟ ਪੱਟ ਕੀਤਾ ਪਿਆ, ਇਹਨੂੰ ਟੋਲ ਲਿਆ ਉਰਾ ਪਰਾਂ।
ਜਿੱਥੋਂ ਹਜੇ ਨਹੀਂ ਲੱਭਾ ਅਲਮਾਰੀਆਂ ਦੇ ਵਿੱਚੋਂ, ਉਹ ਹੁਣ ਬਾਅਦ ਵਿੱਚ ਉਹਨਾਂ ਦੀ ਸੈਟਿੰਗ ਹੋਊਗੀ।
ਉਹ ਮੈਂ ਜਾਣਾ ਹੁੰਦਾ ਕਿਸੇ ਦਿਨ ਲੱਭਦਾ ਹੈ। ਤੇ ਮੈਂ ਸਮਾਨ ਦੀ ਸੈਟਿੰਗ ਕਰਾਂ ਪਹਿਲਾਂ ਮੈਂ ਮੈਂ ਵਿਹਲੀ ਵਿਹਲੀ ਇਹੀ ਕੰਮ ਕਰਦੀ।
ਤੇ ਜਿੰਨਾ ਕੁ ਲੱਭਾ ਉਹਨਾਂ ਕੁ ਮੈਂ ਇਕੱਠਾ ਕਰਕੇ ਬਹਿ ਗਈ ਆ। ਨਾ ਕੋਈ ਮੈਨੂੰ ਬੰਗ ਲੱਭਦੀ, ਬੰਗ ਨਾਲ ਦੀ ਚੂੜੀ ਨਾਲ ਦੀ ਚੂੜੀ ਨਹੀਂ ਲੱਭਦੀ, ਟੋਪਸ ਨਾਲ ਦਾ ਟੋਪਸ ਨਹੀਂ ਮੈਨੂੰ ਲੱਭਦਾ, ਤੇ ਕਿਤੇ ਜਾਣਾ ਹੁੰਦਾ ਮੈਂ।
ਕਮੈਂਟ ਕਰਕੇ ਦੱਸੋ ਤੁਹਾਡਾ ਵੀ ਸਮਾਨ ਏਦਾਂ ਖਿਲ ਰਿਹਾ ਹੁੰਦਾ, ਮੇਰਾ ਸਮਾਨ ਖਿਲ ਰਿਹਾ। ਤੁਸੀਂ ਵੀ ਏਦਾਂ ਖਿਲਾਰ ਕੇ ਰੱਖਦੇ ਸਮਾਨ ਸਾਰਾ ਆਪਣਾ?
ਤੇ ਹੈਗਾ ਥੋੜ੍ਹੀ ਮਿਹਨਤ ਦਾ ਕੰਮ ਹੈ ਜੀ ਇਹ, ਮਿਹਨਤ ਹੁਣ ਕਾਫੀ ਲੱਗਣੀ, ਮੇਰਾ ਦਿਮਾਗ ਖਰਾਬ ਹੋਣਾ ਇੱਥੇ ਹੁਣ ਚੀਜ਼ਾਂ ਟੋਲਣ ਨੂੰ, ਵਿੱਚੋਂ ਸਮਾਨ ਕਿੱਥੇ ਕਿੱਥੇ ਪਿਆ ਆ। ਤੇ ਪਰ ਇਹ ਕੰਮ ਮੈਨੂੰ ਕਰਨਾ ਪੈਣਾ ਸੀ ਇੱਕ ਨਾ ਇੱਕ ਦਿਨ ਜ਼ਰੂਰ, ਕਿਉਂ ਮੇਰਾ ਸਮਾਨ ਮਿਲਦਾ ਨਹੀਂ ਹੈਗਾ।
ਕੁਛ ਨਹੀਂ ਲੱਭਦਾ ਜਦੋਂ ਮੈਂ ਪ੍ਰੋਗਰਾਮ ਤੇ ਕਦੇ ਜਾਣਾ ਹੁੰਦਾ ਹੈ, ਉਹ ਲੱਭਣਾ ਮੈਨੂੰ ਕੱਖ ਨਹੀਂ।
ਤੇ ਤਾਂ ਕਰਕੇ ਮੈਂ ਕਿਹਾ ਸਮਾਨ ਇਕੱਠਾ ਪਹਿਲਾਂ ਕਰਾਂ ਸਾਰਾ ਆਪਣਾ, ਸੈਟਿੰਗ ਕਰਾਂ ਸਾਰੇ ਸਮਾਨ ਦੀ। ਪਹਿਲਾਂ ਮੈਂ ਛੋਟੇ ਡੱਬੇ 'ਚ ਬੰਗਾ ਲਾਉਣ ਲੱਗੀ ਸੀਗੀ, ਤੇ ਛੋਟੇ ਡੱਬੇ 'ਚ ਲਾਉਣ ਥੋੜ੍ਹੀਆਂ ਲਾਈਆਂ ਮੈਂ, ਅੱਗੇ ਪਿੱਛੇ ਕਰਕੇ ਚੂੜੀਆਂ ਲਾਤੀਆਂ ਕਿ ਚੂੜੀਆਂ ਅੱਧੀਆਂ ਲੱਭਦੀਆਂ ਨਹੀਂ ਮੇਰੇ ਕਿੱਥੇ ਚੂੜੀਆਂ ਹੈਗੀਆਂ।
ਕੁੜੀ ਪਿੱਛੇ ਚੱਲ, ਜੁੱਤੀਆਂ ਤੇਰੇ ਪੈਣੀਆਂ ਕੁੜੀਏ, ਚੱਲ ਜਾ ਪਰੇ, ਚੱਲ ਦੌੜ ਜਾ।
ਜਿੰਨੀਆਂ ਕੁ ਲੱਭੀਆਂ ਉਨੀਆਂ ਲਾਉਣ ਲੱਗੀ ਸੀ, ਡੱਬਾ ਫਿਰ ਨਿਕਲਿਆ ਛੋਟਾ ਮੇਰਾ।
ਆ ਮੇਰਾ ਸਮਾਨ ਮੇਰਾ ਸਾਰਾ ਆ ਜਾਓ,
ਇਹਨੇ ਵੀ ਕਿੰਨਾ ਟਾਈਮ ਖਰਾਬ ਕੀਤਾ ਮੈਂ ਸੈੱਟ ਕਰਨ ਲੱਗੀ ਨੇ।
ਬੰਦ ਵੀ ਕਰਨਾ ਇਹਨੂੰ, ਇਹ ਨਹੀਂ ਹੋਣਾ।
ਤੇ ਪਰ ਚੂੜੀਆਂ ਮੇਰੀਆਂ ਵਿੱਚ ਸਾਰੀਆਂ ਆਈਆਂ ਨਹੀਂ ਹੈਗੀਆਂ, ਅੱਧੀਆਂ ਫੇਰ ਰਹਿ ਗਈਆਂ ਵਿੱਚ।
ਆ ਗਈ ਸ਼ਾਇਦ ਏਦਾਂ ਲਿਆ ਲੈਣੇ ਨਾ। ਆ ਗਏ। ਇਹ ਨੂਰ ਨਹੀਂ ਆਉਣਾ,
ਅੱਗੇ ਤਾਂ ਮੈਂ ਐਂਗਲ 'ਤੇ ਟੰਗੀਆਂ ਹੁੰਦੀਆਂ ਸੀਗੀਆਂ ਚੂੜੀਆਂ ਅਲਮਾਰੀ ਦੇ ਵਿੱਚ, ਹੁਣ ਮੈਂ ਉੱਥੇ ਨਹੀਂ ਟੰਗਦੀ ਹੈਗੀ, ਕੁਝ ਕੱਪੜੇ ਕੁੱਪੜੇ ਖਿੱਚੀ ਤੇ ਡਿੱਗ ਡੁੱਗ ਪੈਂਦੀਆਂ ਆ।
ਇਹ ਨੂਰ ਬੰਗਾ।
ਤਾਂ ਮੈਂ ਕਿਹਾ ਡੱਬੇ 'ਚ ਵੱਡਾ ਡੱਬਾ ਮੈਂ ਲਿਆ ਸੀ ਕਿਸੇ ਤੋਂ,
ਸਮਾਨ ਮੈਨੂੰ ਲੱਭਦਾ ਨਹੀਂ ਕਿੱਥੇ, ਇੰਨਾ ਮੇਰਾ ਸਮਾਨ ਸੀ, ਕੋਈ ਨੀ ਲੱਭਦਾ ਮੈਨੂੰ ਕਿੱਥੇ ਮੇਰਾ ਸਮਾਨ ਪਿਆ ਆ।
ਤੇ ਮੈਂ ਕੁਝ ਪਾਉਂਦੀ ਸਾਂ ਚੂੜੀਆਂ।
ਕੁਛ ਅਲਮਾਰੀਆਂ ਸੱਟਿਆ ਆ ਇਕੱਠਾ ਕਰ ਕੁਰ ਕੇ।
ਆਹ ਦੇਖੋ, ਪਹਿਲਾਂ ਮੈਂ ਉਹ 'ਚ ਸੈਟਿੰਗ ਕਰ ਚੂੜੀਆਂ ਸਾਰੀਆਂ ਦੀ, ਪਰ ਚੂੜੀਆਂ ਮੇਰੀਆਂ ਵਿੱਚ ਆਉਣੀਆਂ। ਆਹ ਕਾਲੋ ਜਿਹੜੀਆਂ ਮੇਰੇ ਮੋਹਰੇ ਲਾਈ ਜਾਣ ਬਸ ਇਹਨੇ, ਇਹ ਬਹੁਤ ਸੋਹਣੀ ਆ।
ਆਹ ਬੰਗਾ ਨਹੀਂ ਮੇਰਾ।
ਮੇਰੇ ਮੇਰੀ ਵੀਡੀਓ ਬਣਾਓ ਵੀ ਕੈਮਰਾ ਲਾਇਆ ਖਰੇ ਕੀ ਇਹ ਕਰਨ ਡਈ ਹੋਆ।
ਚੱਲ ਪਿੱਛੇ ਹੋਇਆ, ਚੱਲ ਜਾ, ਤੂੰ ਕਰਦੀ ਇੱਥੇ।
ਮਿੰਟ ਕੁ ਬਾਅਦ ਆ ਕੇ ਮੂਹਰੇ ਖੜ੍ਹ ਜਾਂਦੀ ਮੇਰੇ,
ਆਹ
ਕੈਮਰੇ ਵਾਲਾ ਵੀ ਦੇਖਦੀ ਆ ਵੀ ਕੈਮਰਾ ਲੱਗਾ ਆ।
ਸਮਾਨ ਆਹ ਇਹਨਾਂ ਦੀ ਚੂੜੀ ਇੱਕ ਪਾਈ ਉਹ ਮੈਂ
ਲੈ ਸੁੰਘਦੀ ਆ ਵੀ ਕਿੱਧਰੋਂ ਕਿੱਥੇ ਲੱਗਾ ਆ।
ਇਹ ਸਾਡੀ ਸਭ ਤੋਂ ਪਹਿਲੀ ਕੁੱਤੀ ਹੈ ਨਿੱਕੀ ਜਿਹੀ, ਇਹਨੂੰ ਕਹਿੰਦਾ ਮਹੀਨੇ ਕੁ ਦੀ ਸੀ ਕੁੱਤੀ ਇਹ, ਤੇ ਇਹਨੂੰ ਕੋਈ ਛੱਡ ਗਿਆ ਸੀਗਾ ਜੀ।
ਇਹਦਾ ਪਾ ਦੋ ਚੂੜੀਆਂ। ਇਹਨੂੰ ਪਾਇਆ ਵਿੱਚ ਤਾਂ ਆਉਣਾ ਨਹੀਂ ਹੈਗਾ।
ਤੇ ਇਹਦੀ ਹਿਸਟਰੀ ਮੈਂ ਤੁਹਾਨੂੰ ਸੁਣਾਉਣ ਲੱਗੀ ਕੁੱਤੀ ਦੀ।
ਇਹ ਵੀ ਕਿੱਦਾਂ ਆਉਂਦਾ ਪੈਂਦਾ।
ਇਹਨੂੰ ਕੋਈ ਛੱਡ ਗਿਆ ਸੀ ਤੇ ਮੈਂ ਅੱਗੇ ਕੁੱਤਿਆਂ ਨੂੰ ਰੋਟੀ ਪਾਉਣ ਉਹਦੇ ਅਸੀਂ ਪੁਰਾਣੇ ਘਰ ਜਿੱਥੇ ਰਹਿੰਦੇ ਸੀਗੇ ਅਸੀਂ, ਜਿੱਥੋਂ ਹੁਣ ਅਸੀਂ ਆਏ ਜਿਹੜੇ ਘਰੋਂ, ਮੈਂ ਰੋਟੀ ਪਾਉਣ ਗਈ ਉਧਰ ਸਾਈਡ ਕੁੱਤਿਆਂ ਨੂੰ, ਤੇ ਇਹ ਨਾ ਚੌਂ ਚੌਂ ਕਰਦੀ ਫਿਰੇ ਵਿਚਾਰੀ, ਬੱਚਿਆਂ ਦੇ ਮਗਰ ਮਗਰ ਨੱਠੀ ਫਿਰੇ।
ਇੱਥੇ ਪਾ ਲਓ ਵੱਡੇ ਵੱਡੇ ਸਾਰੀਆਂ ਆ ਜਾਣੀਆਂ ਚੂੜੀਆਂ ਨਾ।
ਨਿੱਕੀ ਜਿਹੀ ਸੀ ਬਿਲਕੁਲ, ਮਹੀਨੇ ਕੁ ਦੀ ਸੀ ਮਸੀਂ, ਮਹੀਨਾ ਨੂੰ ਸਵਾ ਡੇਢ ਕੁ ਮਹੀਨੇ ਦੀ ਹੋਊਗੀ।
ਚੂੜੀਆਂ ਆ ਗਈਆਂ। ਇਹ ਦੂਜੀਆਂ ਚੂੜੀਆਂ ਪਾਈਆਂ ਨੇ ਕੱਚ ਦੀਆਂ।
ਤੇ ਫੇਰ ਨਾ ਇਹਦੇ ਮਗਰ ਕੁੱਤੇ ਪੈ ਗਏ, ਕੁੱਤੀ ਇਹਨਾਂ ਨੂੰ ਵੱਢਣ ਲੱਗੀ ਸੀ ਇੱਕ। ਫੇਰ ਮੈਂ ਇਹਨੂੰ ਚੁੱਕ ਕੇ ਮੈਂ ਸਾਰੇ ਪਿੰਡ ਮੈਂ ਘੁੰਮਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਹੈ ਨਾ ਵੀ ਇਹਦੀ ਮਾਂ ਹੋਊਗੀ, ਜਿੱਥੇ ਬੱਚੇ ਦਿੱਤੇ ਹੋਊਗੇ ਕੁੱਤੀ ਨੇ ਇਹਦੇ ਇਹਦੇ ਬਰਾਬਰ ਦੇ, ਉੱਥੇ ਮੈਂ ਛੱਡ ਆਊਂਗੀ। ਮੈਂ ਸਾਰੇ ਟੋਲ ਕੇ ਆਈ, ਸਾਰੇ ਘੁੰਮਿਆ ਸਾਰਾ ਪਿੰਡ, ਅੱਧੀ ਰਾਤ ਮੈਨੂੰ ਘੁੰਮਦੀ ਨੂੰ ਹੋ ਗਈ, ਪਰ ਲੱਭੀ ਨਹੀਂ ਇਹਦੀ ਮਾਂ ਕਿੱਥੇ ਆ।
ਇਹ ਪਾ ਕੇ ਦੇਖਾਂ ਪਹਿਲਾਂ ਸਾਰੀਆਂ ਮੈਂ ਨਾ ਪਹਿਲਾਂ ਸਾਰੀਆਂ ਚੂੜੀਆਂ ਆ ਜਾਣ ਮੇਰੇ।
ਤੇ ਫੇਰ ਮੈਂ ਘਰ ਲੈ ਆਈ, ਮੈਂ ਜਦੋਂ ਕਿਤੇ ਲੱਭ ਕੇ ਆਪਾਂ ਦੇ ਦੇਵਾਂਗੇ ਕੁੱਤੀ ਨੂੰ, ਇਹਨੂੰ ਛੱਡ ਆਵਾਂਗੇ। ਅਸੀਂ ਲੱਭਦੇ ਰਹੇ ਪਰ ਸਾਨੂੰ ਲੱਭੀ ਨਹੀਂ ਇਹਦੀ ਮਾਂ।
ਇਹ ਵੱਡਾ ਡੱਬਾ ਨਾ, ਉਹ ਛੋਟੇ ਆ, ਇਹ ਹੋਰ ਸਮਾਨ ਪਾਉਂਗੀ ਮੈਂ।
ਉੱਧਰ ਹੁਣ ਦੂਜਾ ਡੱਬਾ ਲਿਆ ਜੀ ਵੱਡਾ, ਉਹ 'ਚ ਹੁਣ ਚੂੜੀਆਂ ਪਾਉਣ ਲੱਗੀ, ਛੋਟੇ 'ਚ ਪਾਈਆਂ ਨਹੀਂ ਹੈਗੀਆਂ, ਹੁਣ ਵੱਡੇ ਡੱਬੇ ਚੂੜੀਆਂ ਪਾਉਣ ਲੱਗੀ ਆ।
ਹਾਂ, ਤੂੰ ਆਪਣੇ ਕੈਮਰੇ 'ਚ ਮੂੰਹ ਦੇਖਦੀ ਆ ਰੋਮੀ?
ਉਹ ਸਾਰੀਆਂ ਸਾਰੀਆਂ ਚੂੜੀਆਂ ਵਿੱਚ ਆ ਗਈਆਂ ਸੀ ਮੇਰੀਆਂ।
ਕਹਿੰਦਾ ਮੈਂ ਸੋਚਦਾ ਕਿ ਸੈੱਟ ਕਰਨਾ ਇਹਨੂੰ, ਮੈਂ ਸਮਾਨ ਮੈਨੂੰ ਲੱਭਦਾ ਨਹੀਂ ਹੈਗਾ ਤੇ ਮੈਨੂੰ ਲੋੜ ਹੁੰਦੀ ਸਮਾਨ ਦੀ, ਉਹ ਮੈਂ ਲੱਭਣਾ ਨਹੀਂ ਕੱਖ ਵੀ ਪਾਉਣ ਨੂੰ।
ਤੇ ਫੇਰ ਨਾ ਅਸੀਂ ਇਹਨੂੰ ਯਾਨੀ ਕਿ ਰੱਖ ਲਿਆ, ਛੋਟੀ ਜਿਹੀ ਸੀ ਇਹ ਮਹੀਨੇ ਕੁ ਦੀ। ਤੇ ਹੁਣ ਦੇਖ ਲਓ ਵੀ ਇਹ ਦੋ ਸਾਲ ਦੀ ਹੋ ਗਈ, ਸਾਡੇ ਕੋਲ ਹੀ ਆ। ਪਰ ਹੈਗੀ ਸਿਆਣੀ ਬਹੁਤ, ਸ਼ਰਾਰਤਾਂ ਨਹੀਂ ਕਰਦੀ ਇਹ, ਸਿਆਣੀ ਬਹੁਤ ਆ।
ਹੁਣ ਇੱਧਰ ਰੁੜ ਗਿਆ ਇਹ, ਇੱਧਰ ਕੱਢ ਲਾ
ਇਹਨੇ ਸ਼ਰਾਰਤ ਨਹੀਂ ਕਰਨੀ, ਰੋਟੀ ਖਾਣੀ ਖਾ ਕੇ ਚੁੱਪ ਕਰਕੇ ਸੋ ਜਾਣਾ ਇਹਨੇ।
ਠੀਕ ਹੈ। ਹੁਣ ਇੱਧਰ ਬੰਗਾ ਖੋਲਿਆ ਸੀ ਕੱਲ,
ਤੇ ਪਰ ਭੌਂਕਦੀ ਬਹੁਤ ਜ਼ਿਆਦਾ ਇਹ, ਬੜਕ ਇਹਨੂੰ ਬਹੁਤ ਆਉਂਦੀ ਛੇਤੀ।
ਇਹ 'ਚ ਹੋਣੀ ਚੂੜੀਆਂ
ਤੇ ਹੁਣ ਮੈਂ ਦੂਜੇ ਡੱਬੇ 'ਚ ਬੰਗਾ ਪਾ ਦਿੱਤੀਆਂ ਉਹਦੇ 'ਚ, ਉਹ 'ਚ ਆ ਗਈਆਂ ਡੱਬਾ।
ਇਹ ਮੈਂ ਲੈ ਕੇ ਆਈ ਸੀ ਕੱਲ।
ਮੈਂ ਇਹਦੇ 'ਚ ਸਮਾਨ ਲੈ ਕੇ ਆਈ ਸੀ ਉਸ ਦਿਨ ਕੱਲ੍ਹ ਮੇਲੇ ਤੋਂ, ਉਹ ਵੀ ਮੈਂ ਟੋਲਦੀ, ਮੈਂ ਕਿਹਾ ਉਹ ਚੂੜੀਆਂ ਵਿੱਚ ਪਾ ਦੇਵਾਂ।
ਆ ਆ ਮੈਂ ਇੱਦਾਂ ਰੱਖ ਲਵਾਂ ਲਿਫਾਫੇ ਦੇ ਵਿੱਚ, ਲਿਫਾਫੇ ਵੀ ਖਰਾਬ ਹੋ ਜਾਂਦੇ ਆ, ਇਹਦੇ ਨਾਲ ਪਾ ਕੇ ਰੱਖ ਲੈਂਦੇ ਹਾਂ।
ਦੇਖੋ ਚੂੜੀਆਂ ਕੱਢੀਆਂ ਨਵੀਆਂ, ਉਹ ਕੱਲ੍ਹ ਮੈਂ ਲੈ ਕੇ ਆਈ ਸੀ। ਇਹ ਮੈਂ ਕਿਹਾ ਲਿਫਾਫੇ ਵਿੱਚੋਂ ਨਹੀਂ ਕੱਢਣੀਆਂ, ਇੱਦਾਂ ਲਾ ਲੈਣੀਆਂ ਇਹ।
ਹੁਣ ਸੈੱਟ ਆਊਗਾ ਸਮਾਨ।
ਚਲੋ ਕਿਤੇ ਵਧੀਆ ਜਿਹਾ ਕੋਈ ਪ੍ਰੋਗਰਾਮ ਆਗਾ ਆਊਗਾ ਫਿਰ ਪਾਵਾਂਗੇ ਜੀ। ਤੇ ਇਹ ਡੱਬੇ ਦੇ ਵਿੱਚ ਮੇਰੀਆਂ ਸਾਰੀਆਂ ਚੂੜੀਆਂ ਤਕਰੀਬਨ ਆ ਗਈਆਂ ਜੀ।
ਹੋ
ਦੋ ਲਾਈਨਾਂ ਇੱਦਾਂ ਲੱਗ ਗਈਆਂ ਸਾਈਡਾਂ ਨੂੰ, ਦੋ ਲਾਈਨਾਂ ਲੱਗ ਗਈਆਂ ਸੀਗੀਆਂ, ਡੱਬਾ ਵੱਡਾ ਸੀਗਾ ਇਹ ਕਰਕੇ। ਤੇ ਚੂੜੀਆਂ ਲਾਤੀਆਂ ਮੈਂ,
ਇਹ ਚੂੜੀਆਂ ਆਪਣੀਆਂ ਆਹ ਵੱਡਾ ਡੱਬਾ ਹੁਣ ਅੱਧੀਆਂ ਪਈਆਂ ਹਜੇ ਅਲਮਾਰੀ 'ਚ ਮੈਂ ਸੁੱਟੀਆਂ ਆਏ ਤੇ ਮੈਂ ਪਾ ਕੇ ਬਰਸਾਂ ਦੇ ਵਿੱਚ।
ਤੇ ਚੂੜੀਆਂ ਲਾਉਂਦੀਆਂ ਇਹਦੇ ਵਿੱਚ ਮੈਂ ਸਾਰੀਆਂ ਲੱਗ ਗਈਆਂ। ਤੇ ਹੁਣ ਆਪਾਂ ਕਰਨੀ ਆ ਜੀ ਆਪਣੇ ਜਿਹੜੇ ਕੰਨਾਂ 'ਚ ਪਾਉਣ ਵਾਲੇ ਆ, ਮੈਂ ਦਿਖਾ ਲਈ ਵੀ ਚੂੜੀਆਂ, ਚੂੜੀਆਂ ਮੇਰੇ ਦੇਖੋ ਕਿੰਨੀਆਂ ਸੋਹਣੀਆਂ, ਕਿੰਨੀਆਂ ਚੂੜੀਆਂ ਮੇਰੀਆਂ।
ਇਹ ਮੈਂ ਚੂੜੀਆਂ ਮੇਰੇ ਸੈੱਟ ਆ ਗਈਆਂ ਸਾਰੀਆਂ ਵਿੱਚ। ਦੇਖੋ ਚੂੜੀਆਂ ਇੰਨੀਆਂ ਬੜੀਆਂ ਮੈਂ ਚੂੜੀਆਂ ਆ, ਹਜੇ ਹੋਰ ਹੈਗੀਆਂ ਚੂੜੀਆਂ ਪਈਆਂ ਉਹਦੇ ਵਿੱਚ ਵਿੱਚ ਆਪਣੇ ਅਲਮਾਰੀ ਸੁੱਟੀਆਂ ਇੱਦਾਂ ਲਾ ਲੂ ਕੇ।
ਹਜੇ ਮੇਰੇ ਹੋਰ ਇਰਾਦਾ ਮੈਂ ਹੋਰ ਚੂੜੀਆਂ ਲੈ ਕੇ ਆਉਣੀਆਂ ਮੈਂ, ਬੰਦਾ ਬਦਲ ਬਦਲ ਕੇ ਪਾ ਲੈਂਦਾ ਨਾ।
ਆ ਦੇਖੋ ਸੋਹਣੀਆਂ ਚੂੜੀਆਂ ਮੇਰੀਆਂ, ਕਮੈਂਟ ਕਰਕੇ ਦੱਸਿਓ ਕਿੰਨੀਆਂ ਵਧੀਆ ਲੱਗਦੀਆਂ ਨਾ।
ਕਾਫੀ ਚੂੜੀਆਂ ਮੇਰੀਆਂ ਆਉਂਦੀਆਂ ਨਹੀਂ ਕਿ ਮੇਰੀਆਂ ਚੂੜੀਆਂ ਵੱਡੀਆਂ ਹੋ ਗਈਆਂ, ਮੈਂ ਥੋੜ੍ਹੀ ਪਤਲੀ ਹੋ ਗਈ ਕਰਕੇ ਮੇਰੀ ਚੂੜੀਆਂ ਹੁਣ ਆਉਂਦੀਆਂ ਨਹੀਂ ਹੈਗੀਆਂ, ਤਾਂ ਹੀ ਮੈਂ ਨਵੀਆਂ ਚੂੜੀਆਂ ਲੈਂਦੀ ਹੁਣ, ਦੋ ਚਾਰ ਸੈੱਟ ਲੈ ਕੇ ਰੱਖਣੇ ਆ।
ਇਹਨੂੰ ਹੁਣ ਆਪਾਂ ਡੱਬਾ ਬੰਦ ਕਰ ਲੈਣਾ ਚੂੜੀਆਂ ਦਾ। ਇਹ ਹੋ ਗਈਆਂ ਅਲੱਗ, ਠੀਕ ਹੈ। ਹੁਣ ਆ ਗਈ ਵਾਰੀ ਟੌਪਸਾਂ ਦੀ।
ਤੇ ਹੁਣ ਆ ਗਈ ਸੀ ਟੋਪਸਾਂ ਦੀ ਵਾਰੀ, ਕਾਂਟੇ ਵਾਲੀਆਂ ਜਿਹੜੇ ਸੀਗੇ ਉਹ ਹੁਣ ਤੋੜਨੇ ਸੀਗੇ ਮੈਂ, ਉਹ ਬੜੀ ਮੁਸ਼ਕਿਲ ਮੈਨੂੰ ਲੱਭੇ ਜੀ, ਲੱਭਦੇ ਨਹੀਂ ਸੀਗੇ ਉਹ, ਕੋਈ ਕਿਤੇ ਪਿਆ ਸੀ ਤੇ ਕੋਈ ਕਿਤੇ ਪਿਆ ਸੀ, ਪਰ ਫਿਰ ਮੈਨੂੰ ਕਲੈਕਸ਼ਨ ਕਰਨੀ ਪਈ ਜੀ।
ਟੌਪਸਾਂ ਦੀ ਵਾਰੀ ਆ ਵੀ ਮੇਰਾ ਟੁੱਟ ਗਿਆ, ਖਰਾਬ ਹੋ ਗਿਆ ਇਹਦਾ।
ਮੇਰੇ ਬੇਟੇ ਨੇ ਮੈਨੂੰ ਹੋਰ ਦਿੱਤਾ ਸਮਾਨ ਲਿਆ ਕੇ, ਮੈਂ ਕੱਢ ਕੇ ਬੈਗ ਵਿੱਚੋਂ ਕੱਢਿਆ ਸਮਾਨ ਸਾਰਾ, ਉਹ ਵਿੱਚੋਂ ਚੂੜੀਆਂ ਨਿਕਲੀਆਂ, ਫਿਰ ਮੈਂ ਡੱਬੇ ਦੇ ਵਿੱਚ ਫੇਰ ਪਾਈਆਂ। ਹੁਣ ਟੌਪਸਾਂ ਦੀ ਸੈਟਿੰਗ ਹੁੰਦੀ ਆ, ਉਹ ਲੱਭਣ ਨਹੀਂ ਡੇ, ਕੋਈ ਕਿਤੇ ਪਿਆ, ਕਿਤੇ ਪਿਆ ਆ, ਉਹੀ ਲੱਭਦੀ ਪਈ ਮੈਂ। ਮੈਂ ਕਿਹਾ ਸਾਰੀਆਂ ਇਕੱਠੀ ਹੋ ਜਾਣ ਇੱਕ ਥਾਂ ਤੇ ਬੰਦੇ ਨੂੰ ਜਦੋਂ ਪਾਉਣੀ ਹੋਣ ਫਿਰ ਆਸਾਨੀ ਰਹਿੰਦੀ, ਲੱਭ ਜਾਂਦੀ ਚੀਜ਼ ਜਲਦੀ ਨਾ। ਲਿਫਾਫੇ ਜਿਹੇ ਲੈ ਕੇ ਆਉਂਗੀ, ਛੋਟੇ ਛੋਟੀਆਂ ਲਿਫਾਫੇ, ਉਹਨਾਂ 'ਚ ਵੱਖਰੇ ਵੱਖਰੇ ਪਾ ਕੇ ਰੱਖੂੰਗੀ। ਜਦੋਂ ਸ਼ਹਿਰ ਨੂੰ ਮੈਂ ਗਈ ਲਿਫਾਫੇ ਲਿਆਉਂਗੀ ਛੋਟੀਆਂ ਮੈਂ। ਆਹ ਮੇਰੇ ਫੇਵਰੇਟ ਕਾਂਟੇ ਆ ਜੀ, ਇਹ ਮੈਂ ਪਾਉਂਦੀ ਹੁੰਦੀ ਜ਼ਰੂਰ। ਇੱਕ ਵੱਡੇ ਵੱਡੇ ਜਿਹੇ ਆ ਉਹ ਪਾਉਂਦੀ ਹੁੰਦੀ ਜ਼ਿਆਦਾ ਮੈਂ, ਅਤੇ ਇੱਕ ਇਹ। ਅਤੇ ਬਾਕੀ ਲੰਬੇ ਲੰਬੇ ਜ਼ਿਆਦਾ ਮੈਂ ਪਾਉਂਦੀ, ਗੋਲ ਜਿਹੜੇ ਝੁਮਕੇ ਵਾਲੇ ਹੁੰਦੇ ਹੁੰਦੇ ਗੋਲ ਝੁਮਕੇ ਵਾਲੇ ਜ਼ਿਆਦਾ ਮੈਨੂੰ ਉਹ ਕਾਂਟੇ ਪਸੰਦ ਆ, ਜ਼ਿਆਦਾ ਲੰਬੇ ਨਹੀਂ ਪਸੰਦ ਹੈ, ਗੋਲ ਮੈਨੂੰ ਜ਼ਿਆਦਾ ਪਸੰਦ ਹੈ। ਆਹ ਆਹ ਦਿਖਾ ਲਈ ਮੈਂ ਤੁਹਾਨੂੰ, ਇੱਦਾਂ ਮੈਨੂੰ ਪਸੰਦ ਹੈ ਗੋਲ ਗੋਲ। ਬਾਕੀ ਆਪਣੇ ਆਪਣੇ ਪਸੰਦ ਹੁੰਦੀ ਹੈ ਸਾਰਿਆਂ ਦੀ ਜੀ। ਕਮੈਂਟ ਕਰਕੇ ਦੱਸੋ ਤੁਹਾਡੀ ਕਿਹੜੀ ਪਸੰਦ ਹੈ, ਲੰਬੇ ਕਾਂਟੇ ਪਸੰਦ ਹੈ ਜਾਂ ਗੋਲ ਕਾਂਟੇ ਪਸੰਦ ਸਾਰਿਆਂ ਨੂੰ, ਕੋਲੀ ਵਾਲੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਮੈਂ ਕਰਦੀ ਪਈ ਇਹਨਾਂ ਨੂੰ ਸੈੱਟ ਸੈੱਟ ਕਰਕੇ ਮੈਂ ਕਿਹਾ ਰੱਖਦੀ ਇਹਨਾਂ ਨੂੰ। ਅਤੇ ਬਾਕੀ ਹੋਰ ਮੇਰਾ ਇਰਾਦਾ ਹੈਗਾ ਥੋੜ੍ਹਾ ਜਿਹਾ ਹੋਰ ਲੈ ਕੇ ਸਮਾਨ ਆਉਂਦਾ ਆਪਾਂ, ਜਦੋਂ ਗੁਰਪੁਰਬ ਦੇ ਲਾਗੇ ਮਹਾਰਾਜ ਦਾ ਜਨਮ ਦਿਨ ਦਿਹਾੜਾ ਆਇਆ ਰਵਿਦਾਸ ਮਹਾਰਾਜ ਦਾ, ਅਤੇ ਫਿਰ ਆਪਾਂ ਲੈ ਕੇ ਆਵਾਂਗੇ ਥੋੜ੍ਹਾ ਜਿਹਾ ਸਮਾਨ ਹੋਰ। ਹੁਣ ਮੈਂ ਸਮਾਨ ਜ਼ਰੂਰ ਮੈਂ ਆਪਾਂ ਲੈਂਦੀ ਬਹੁਤ ਘੱਟ ਸਮਾਨ ਜੀ ਆਪਣੇ ਵਾਸਤੇ, ਕਾਫੀ ਸਾਲ ਹੋ ਗਏ ਮੈਨੂੰ ਸਮਾਨ ਲਿਆ ਨੂੰ, ਮੈਂ ਲੈਂਦੀ ਨਹੀਂ ਹੁੰਦੀ। ਅਤੇ ਪਰ ਐਤਕੀ ਮੈਨੂੰ ਚੂੜੀਆਂ ਵੀ ਨਹੀਂ ਆਉਂਦੀਆਂ ਮੇਰੇ ਹੈਗੀਆਂ, ਤਾਂ ਕਰਕੇ ਮੈਂ ਚੂੜੀਆਂ ਲਈਆਂ ਆ। ਪਰ ਕੰਨਾਂ 'ਚ ਪਾਉਣ ਨੂੰ ਮੈਂ ਕੁਛ ਨਹੀਂ ਲਿਆ, ਪੁਰਾਣਾ ਹੀ ਆ ਸਾਰਾ ਜੀ ਇਹ। ਨਵਾਂ ਲੈ ਕੇ ਆਵਾਂਗੇ ਆਪਾਂ, ਪ੍ਰੋਗਰਾਮ ਜੋ ਲਾਗੇ ਆਪਣੇ ਆ ਗਿਆ ਫਿਰ ਲੈ ਕੇ ਆਵਾਂਗੇ ਨਵਾਂ। ਹੁਣ ਲੱਭ ਕੇ ਟੰਗ ਟੰਗਦੀ ਪਈ, ਨਾਲ ਨਾਲ ਮੈਂ ਟੰਗਦੀ ਲੱਭਦੇ ਨਹੀਂ ਹੈਗੇ ਕਿੱਥੇ ਕਿੱਥੇ ਸਮਾਨ ਪਿਆ ਆ, ਉਹੀ ਲੱਭਣ ਡਈ ਆ ਮੈਂ। ਚਲੋ ਇਹਦੇ ਵਿੱਚ ਵੀ ਕਿੰਨੀ ਮਿਹਨਤ ਆਈ ਹੈ ਨਾ ਆਪਾਂ ਨੂੰ, ਜੇ ਆਪਾਂ ਸੈਟਿੰਗ ਕਰਨ ਲੱਗੇ ਹਾਂ, ਕੋਈ ਵੀ ਕੰਮ ਕਰਦੇ ਹਾਂ ਹਰੇਕ ਕੰਮ ਦੇ ਵਿੱਚ ਮਿਹਨਤ ਆਉਂਦੀ ਆ। ਕਿੰਨਾ ਟਾਈਮ ਮੇਰਾ ਚਲੋ ਵੇਸਟ ਹੋਇਆ ਆ, ਫਿਰ ਸਮਾਨ ਜਾ ਕੇ ਕੱਟ ਆਪਣੇ ਸੈੱਟ ਹੋਇਆ ਆ। ਅਤੇ ਪਰ ਇੱਦਾਂ ਟਾਈਮ ਤਾਂ ਲੱਗ ਗਿਆ, ਹੁਣ ਆਸਾਨੀ ਹੋ ਜਾਊ ਮੈਨੂੰ ਸਮਾਨ ਟੋਲਣ ਲਈ। ਜਦੋਂ ਮੈਂ ਚੀਜ਼ ਮੈਨੂੰ ਚਾਹੀਦੀ ਹੋਊਗੀ ਚੀਜ਼, ਜ਼ਿਆਦਾ ਮੈਨੂੰ ਫੋਲਾ ਫਲਾਈ ਨਹੀਂ ਕਰਨੀ ਪੈਣੀ, ਆਸਾਨੀ ਨਾਲ ਚੀਜ਼ ਮੈਨੂੰ ਮਿਲ ਜਾਊਗੀ। ਜੇ ਮੈਂ ਆਪਣਾ ਟਾਈਮ ਖਰਾਬ ਕੀਤਾ, ਥੋੜ੍ਹੀ ਆਪਣਾ ਟਾਈਮ ਆਪਣਾ ਕੱਢਿਆ ਆ, ਮਿਹਨਤ ਥੋੜ੍ਹੀ ਜਿਹੀ ਕੀਤੀ ਆ, ਅਤੇ ਵਧੀਆ ਰਹੂਗਾ ਜੀ।
ਅੱਜ ਮੇਰੇ ਕਾਂਟਿਆਂ ਦੀ ਸੈਟਿੰਗ ਹੋਣ ਡਈ ਹੋ ਆ। ਚਲੋ ਜਿਹੜਾ ਕਹਿੰਦੇ ਬੇਕਾਰ ਕੰਮ ਹੈ, ਬੇਕਾਰ ਕੰਮ ਨੂੰ ਵੀ ਕਿੰਨਾ ਟਾਈਮ ਲੱਗਦਾ ਨਾ ਕਰਨ। ਕੰਮ ਕੋਈ ਵੀ ਆ, ਟਾਈਮ ਲੈਂਦਾ ਹੈ, ਮਿਹਨਤ ਆਉਂਦੀ ਆ। ਹੁਣ ਆਪਣੀ ਮੈਂ ਚੈਨਾਂ ਇਕੱਠੀਆਂ ਕਰਦੀ ਹਾਂ ਸਾਰੀਆਂ। ਚੈਨਾਂ ਇਕੱਠੀਆਂ ਕਰਕੇ ਮੈਂ ਕਿਹਾ ਲਿਫਾਫੇ 'ਚ ਇਹਨੂੰ ਪਾ ਦੇਵਾਂ, ਕੋਈ ਇਹ ਜ਼ਿਆਦਾ ਉਲਝ ਜਾਂਦੀਆਂ ਆ। ਅਤੇ ਕਾਂਟੇ ਤਕਰੀਬਨ ਮੇਰੇ ਚੁੱਕ ਹੀ ਹੋ ਗਏ ਆ। ਅਤੇ ਹੁਣ ਮੈਂ ਉਹ ਚੈਨਾਂ ਇਕੱਠੀਆਂ ਕਰਦੀ ਹਾਂ। ਮੈਂ ਕਿਹਾ ਚੈਨਾਂ ਇਕੱਠੀਆਂ ਕਰਕੇ ਵਿੱਚ ਪਾ ਦੇਵਾਂ ਇਹਦੇ। ਅਤੇ ਫਿਰ ਕਲੱਚਰ ਵਗੈਰਾ, ਟੋਪਸ ਜਿਹੜੇ ਆਪਣੇ ਕਲੈਪ ਕਲੂਪ ਜਿਹੇ ਸੀਗੇ, ਉਹ ਵੀ ਇੱਦਾਂ ਸੈੱਟ ਕਰਦੀ ਨਾਲ ਦੀ ਨਾਲ ਮੈਂ। ਅਤੇ ਕਰੀ ਜਾਂਦੀ ਹਾਂ ਨਾਲ ਨਾਲ ਜਿਹੜੀ ਚੀਜ਼ ਮੈਨੂੰ ਲੱਭਦੀ, ਜਿੱਧਰਲੇ ਜਿਹੜੇ ਡੱਬੇ 'ਚ ਪਾਉਣ ਵਾਲੀ, ਚੁੱਕ ਚੁੱਕ ਕੇ ਮੈਂ ਉਸ ਡੱਬੇ 'ਚ ਸੁੱਟੀ ਜਾਂਦੀ ਹਾਂ। ਠੀਕ ਨੀ। ਇੱਕ ਮੇਰੇ ਉਹ ਸੀਗੇ ਪੈ ਪੈੱਨ ਸੀਗੇ ਜੂੜੇ 'ਚ ਲਾਉਣ ਵਾਲੇ, ਉਹ ਲੱਭਦੇ ਸੀ। ਇੱਕ ਜਿਹੜੀ ਸੇਫਟੀ ਪਿੰਨਾਂ ਸੀਗੀਆਂ, ਉਹ ਵੀ ਮੈਂ ਕਿਹਾ ਅਲੱਗ ਲਿਫਾਫੇ 'ਚ ਚੁੱਕ ਕੇ ਪਾ ਦੇਵਾਂ, ਕਿ ਇਹ ਵੀ ਜ਼ਿਆਦਾ ਫਿਰ ਖਿੱਲਰ ਖਿੱਲਰ ਜਾਂਦੀਆਂ ਹੈ ਨਾ, ਤਾਂ ਕਰਕੇ ਅਲੱਗ ਲਿਫਾਫੇ ਵਿੱਚ ਪਾਈਆਂ ਸੇਫਟੀ ਪਿੰਨਾਂ ਮੈਂ। ਬਰੀਕੀ ਬਰੀਕੀ ਦਾ ਸਮਾਨ ਵਿੱਚ ਜ਼ਿਆਦਾ ਸੀਗਾ, ਤਾਂ ਹੀ ਤਾਂ ਮੈਨੂੰ ਲੱਭਦਾ ਨਹੀਂ ਸੀਗਾ। ਆਹ ਰੋਮੀ ਦੇਖੋ ਰੋਟੀਆਂ ਲਿਆ ਕੇ ਮੇਰੇ ਮੂਹਰੇ ਹੋ ਕੇ ਖਾਂਦੀ ਹੈ ਕੈਮਰੇ ਦੇ। ਬਾਹਰੋਂ ਬੁਰਕੀ ਚੁੱਕ ਕੇ ਲਿਆ ਕੇ ਕੈਮਰੇ ਅੱਗੇ ਹੋ ਕੇ ਖਾਂਦੀ ਹੈ ਰੋਟੀ। ਅਤੇ ਜਿੱਦਾਂ ਦਾ ਕੋਈ ਸਮਾਨ ਮੈਨੂੰ ਲੱਭਦਾ, ਉੱਧਰਲੇ ਪਾਸੇ ਸੁੱਟੀ ਜਾਂਦੀ। ਬੇਕਾਰ ਜਿਹੜਾ ਟੁੱਟਿਆ ਹੋਇਆ ਸਮਾਨ ਉਹ ਅਲੱਗ ਕੱਢੀ ਜਾਂਦੀ ਹਾਂ, ਅਤੇ ਜਿਹੜਾ ਵਰਤਣ ਵਾਲਾ ਸਮਾਨ ਹੈ ਉਹ ਡੱਬੇ ਵਿੱਚ ਰੱਖੀ ਜਾਂਦੀ ਹਾਂ ਮੈਂ। ਅਤੇ ਲਾਸਟ ਸਾਡੀ ਇਹ ਇਹ ਰਿਕੁਐਸਟ ਹਰੇਕ ਵਾਰ ਸਾਡੀ ਇਹੀ ਹੁੰਦੀ ਆ, ਤੁਹਾਡੇ ਰਿਕੁਐਸਟ ਹੈ, ਬੇਨਤੀ ਸਾਡੇ ਅੱਗੇ, ਸਾਡੀ ਵੀਡੀਓ ਨੂੰ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ ਜੀ। ਅਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਜਿਨ੍ਹਾਂ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਆਪਣਾ ਕਮੈਂਟ ਜ਼ਰੂਰ ਲਿਖਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਿਉਂਕਿ ਕੋਈ ਵੀ ਕੰਮ ਕਰਨ ਦੇ ਵਿੱਚ ਮਿਹਨਤ ਆਉਂਦੀ ਆ। ਠੀਕ ਹੈ, ਜੇ ਮਤਲਬ ਤੁਸੀਂ ਅਸੀਂ ਇੰਨੀ ਮਿਹਨਤ ਕਰ, ਤੁਸੀਂ ਸਾਨੂੰ ਕੋਈ ਰਿਸਪੋਂਸ ਨਹੀਂ ਦੇਣ ਡਏ, ਅਤੇ ਫਿਰ ਮਤਲਬ ਮਿਹਨਤ ਕੀਤੀ ਵੀ ਦੁਖਦੀ ਆ ਸਾਨੂੰ ਵੀ ਹਾਂ ਅਸੀਂ ਇੰਨਾ ਟਾਈਮ ਲਾਉਂਦੇ ਹਾਂ, ਸਾਨੂੰ ਰਿਸਪੋਂਸ ਨਹੀਂ ਮਿਲ ਰਿਹਾ। ਵੱਧ ਤੋਂ ਵੱਧ ਵਧੀਆ ਵਧੀਆ ਰਿਸਪੋਂਸ ਦਿਆ ਕਰੋ ਸਾਨੂੰ, ਸਪੋਰਟ ਸਾਨੂੰ ਕਰਿਆ ਕਰੋ ਜੀ। ਆਹ ਰੋਮੀ ਦੇ ਲਓ ਉੱਥੇ ਰੋਟੀਆਂ ਖਾਈ ਜਾਂਦੀ ਲਿਆ ਕੇ ਮੇਰੇ ਮੂਹਰੇ, ਇਹਨੇ ਇੱਦਾਂ ਹੀ ਕਰਨੀ ਆ।
ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਸਾਰੇ ਜਣੇ ਜੀ। ਕਮੈਂਟ ਕਰਕੇ ਦੱਸਿਆ ਕੋਈ ਕਮੀ ਪੇਸ਼ੀ ਸਾਡੇ ਵਿੱਚ ਕੋਈ ਹੈਗੀ ਆ, ਕੋਈ ਕਮੀ ਹੈ ਪੇਸ਼ੀ ਹੈਗੀ ਆ, ਕੋਈ ਸੁਝਾਅ ਸਾਨੂੰ ਦੇਣਾ ਚਾਹੁੰਦੇ, ਸਾਨੂੰ ਸੁਝਾਅ ਦੇ ਸਕਦੇ ਹੋ ਆਪਣਾ ਕਮੈਂਟ ਲਿਖ ਕੇ। ਤੇ ਮੈਂ ਸਮਾਨ ਟੋਲੀ ਜਾਂਦੀ ਕਿੱਥੋਂ ਕਿੱਥੋਂ ਲੱਭਦਾ, ਕਿਹੜਾ ਸਮਾਨ ਕਿੱਧਰੋਂ ਲੱਭਦਾ। ਮੈਂ ਕਿਹਾ ਇਕੱਠਾ ਕਰ ਦੇਵਾਂ ਹੁਣ ਸਾਰਾ। ਮੈਂ ਹੁਣ ਬੈਠੀ ਆ, ਕੋਈ ਕੰਮ ਕਰਨ ਦਾ ਮੂਡ ਹੁੰਦਾ ਆ, ਜੇ ਆਪਣਾ ਮਨ ਨੂੰ ਕੀਤਾ ਵੀ ਹਾਂ ਮੈਂ ਕੰਮ ਕਰਨਾ, ਫਿਰ ਬੰਦਾ ਉਹ ਕੰਮ ਕਰਦਾ। ਜੇ ਬੰਦੇ ਨੂੰ ਨਹੀਂ ਮਨ ਦੇ ਵਿੱਚ ਹੁੰਦੀ ਵੀ ਮੈਂ ਕੰਮ ਕਰਨਾ ਨਹੀਂ ਹੈਗਾ, ਬੰਦਾ ਫਿਰ ਉਹ ਕੰਮ ਕਰ ਨਹੀਂ ਸਕਦਾ। ਅੱਜ ਮੇਰਾ ਪੂਰਾ ਮਤਲਬ ਦਿਮਾਗ ਵਿੱਚ ਸੀਗੀ ਵੀ ਆਪਣਾ ਮੈਂ ਸਮਾਨ ਸੈੱਟ ਕਰਨਾ ਆ, ਚਾਹੇ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ। ਤਾਂ ਕਰਕੇ ਫਿਰ ਮੈਂ ਬੈਠੀ, ਮੈਂ ਕਿਹਾ ਸਮਾਨ ਸੈੱਟ ਕਰਕੇ ਫਿਰ ਹੀ ਅੱਜ ਮੈਂ ਰੋਟੀ ਪਾਣੀ ਖਾਣਾ ਆ, ਪਹਿਲਾਂ ਸਮਾਨ ਨੂੰ ਸੈੱਟ ਕਰਾਂ। ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ ਸਮਾਨ ਸੈੱਟ ਕਰਦੀ ਨੂੰ। ਹਾਲਾਂਕਿ ਮੈਂ ਆਪਣਾ ਹੀ ਕੰਮ ਕਰਦੀ ਹਾਂ, ਪਰ ਟਾਈਮ ਤਾਂ ਲੱਗਦਾ ਨਾ ਹਰੇਕ ਦੇ ਕੰਮ ਦੇ ਵਿੱਚ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਤੁਹਾਡੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਵਧੀਆ ਲੱਗਦੀਆਂ, ਕੋਈ ਕਮੀ ਪੇਸ਼ੀ ਹੈਗੀ ਹੈ ਸਾਨੂੰ ਦੱਸ ਦਿਆ ਕਰੋ ਜੀ। ਵਧੀਆ ਵਧੀਆ ਸਾਨੂੰ ਸਪੋਰਟ ਦਿਆ ਕਰੋ ਜੀ। ਅਜੇ ਸਾਨੂੰ ਵਧੀਆ ਸਪੋਰਟ ਆਪਣੇ ਸਪੋਰਟ ਕਰੋਗੇ, ਅਸੀਂ ਆਪਾਂ ਅੱਗੇ ਵਧਾਂਗੇ, ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ। ਕਿਉਂਕਿ ਇੱਕ ਬੰਦਾ ਕੋਈ ਵੇਲਾ ਖਾਸ ਨਹੀਂ ਹੁੰਦਾ, ਬੰਦੇ ਨੂੰ ਆਮ ਤੋਂ ਖਾਸ ਬਣਾਉਣ ਵਾਲੀ ਪਬਲਿਕ ਆ, ਉੱਪਰ ਚੱਕਣ ਵਾਲੀ ਜਿਹੜੀ ਪਬਲਿਕ ਆ, ਸਭ ਬੰਦੇ ਨੂੰ ਤਾਂਹ ਚੱਕਣ ਵਾਲੀ। ਜੇ ਹਜੇ ਥੋੜ੍ਹੇ ਅਸੀਂ ਆਮ ਬੰਦੇ ਹਾਂ, ਤੁਸੀਂ ਸਾਨੂੰ ਖਾਸ ਬਣਾਉਣਾ ਆ ਅਤੇ ਤੁਸੀਂ ਸਾਨੂੰ ਉੱਪਰ ਚੁੱਕਣਾ ਹੈ ਜੀ। ਅਤੇ ਅਨੀਲ ਪਿੰਡ ਮੈਂ ਲੈ ਕੇ ਆਈ ਸੀ ਤਿੰਨ ਕੱਲ੍ਹ ਜੀ, ਪਰਸੋਂ ਲੈ ਕੇ ਆਈ ਸੀ ਨੀਲ ਪਿੰਡ, ਅਤੇ ਉਹ ਵੀ ਦਿਖਾਈਆਂ ਤੁਹਾਨੂੰ ਮੈਂ। ਇਸ ਕਰਕੇ ਸਾਨੂੰ ਸਪੋਰਟ ਕਰਿਆ ਕਰੋ, ਵਧੀਆ ਵਧੀਆ ਸਾਨੂੰ ਰਿਸਪੋਂਸ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਾਡਾ ਸਬਸਕ੍ਰਾਈਬ ਕਰ ਲਿਆ ਕਰੋ ਜੀ। ਬੰਦੇ ਨੇ ਮੁੱਕ ਜਾਣਾ ਹੈ, ਧੰਦੇ ਇੱਦਾਂ ਨਹੀਂ ਰਹਿਣੇ ਸਾਰੀ ਜ਼ਿੰਦਗੀ, ਅਤੇ ਧੰਦੇ ਨਹੀਂ ਮੁੱਕਣੇ। ਜਦੋਂ ਬੰਦਾ ਮੁੱਕਿਆ ਫਿਰ ਧੰਦੇ ਮੁੱਕਦੇ ਬੰਦੇ ਦੇ। ਤਾਂ ਕਰਕੇ ਸਾਨੂੰ ਸਪੋਰਟ ਕਰਿਆ ਕਰੋ ਵਧੀਆ ਵਧੀਆ, ਅਸੀਂ ਵਧੀਆ ਵਧੀਆ ਕਮੈਂਟ ਆਪਣੇ ਬਲੌਗ ਲੈ ਕੇ ਆਈਏ, ਕਿੱਦਾਂ ਦੇ ਬਲੌਗ ਬਣਾਈਏ ਸਾਨੂੰ ਇਹ ਵੀ ਕਮੈਂਟ ਦੱਸ ਦਿਆ ਕਰੋ ਕਰਕੇ। ਕੋਈ ਰੈਸਪੀ ਵਾਲੇ ਬਣਾਉਣੇ ਆ ਜਾਂ ਘਰੇਲੂ ਬਣਾਉਣੇ ਆ, ਅਤੇ ਜਾਂ ਕੋਈ ਮਤਲਬ ਜਿੱਦਾਂ ਆਪਾਂ ਆਪਣੇ ਸਬਜ਼ੀ ਕੋਈ ਬਣਾਈਏ ਵਧੀਆ ਪਕੌੜਿਆਂ ਵਾਲੀ, ਕੋਈ ਸਮੋਸਿਆਂ ਵਾਲੀ ਬਣਾਈ ਸੀ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਵੀਡੀਓ ਬਣਾਈਏ। ਅਤੇ ਸਮਾਨ ਦੀ ਮੇਰੀ ਤਕਰੀਬਨ ਸੈਟਿੰਗ ਹੋ ਚੁੱਕੀ ਆ, ਇਸੇ ਤੇ ਮੈਂ ਰੱਖਣਾ ਰੱਖ ਲਿਆ, ਵੇਸਟ ਸਮਾਨ ਮੈਂ ਕੱਢ ਦਿੱਤਾ ਜੀ। ਅਤੇ ਲਾਸਟ ਵਿੱਚ ਸਾਰਿਆਂ ਨੂੰ ਇਹ ਰਿਕੁਐਸਟ ਹੈ ਜੀ, ਸਾਨੂੰ ਲਾਈਕ ਕਮੈਂਟ। ਮੈਂ ਚੂੜੀਆਂ ਨਾ ਹੋਰ ਪਾਈਆਂ ਸੀ, ਚੂੜੀਆਂ ਮੈਂ ਲਾਹ ਕੇ ਰੱਖੀਆਂ ਸੀਗੀਆਂ, ਅਤੇ ਪਰ ਕਿੱਥੇ ਮੈਂ ਗਈ ਸੀ ਗਈ ਸੀ ਕਿਤੇ ਮੈਂ, ਉਹ ਚੂੜੀਆਂ ਮੈਂ ਲਾਹ ਦਿੱਤੀਆਂ ਸੀਗੀਆਂ। ਅਤੇ ਮੈਂ ਆਹੀ ਚੂੜੀਆਂ ਮੈਂ ਜ਼ਿਆਦਾ ਪਾ ਕੇ ਰੱਖਦੀ ਹਾਂ, ਦੋ ਚੂੜੀਆਂ, ਇੱਕ ਉੱਧਰ ਇੱਕ ਉੱਧਰ, ਜ਼ਿਆਦਾ ਚੂੜੀਆਂ ਨਹੀਂ ਮੈਂ ਪਾਉਂਦੀ। ਮੈਨੂੰ ਪਹਿਲਾਂ ਬਹੁਤ ਸ਼ੌਂਕ ਸੀ ਚੂੜੀਆਂ, ਕੱਚ ਦੀਆਂ ਚੂੜੀਆਂ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਅਤੇ ਹੁਣ ਮੈਂ ਚੂੜੀਆਂ ਇੱਕ ਇੱਕ ਦਿਨ ਮੈਂ ਸੋਚਿਆ ਸੀ ਮੈਂ ਕਿ ਚੂੜੀਆਂ ਚੜਾਉ, ਕੱਚ ਦੀਆਂ ਚੂੜੀਆਂ ਪਵਾਵਾਂਗੇ, ਪਰ ਕੋਈ ਭਾਈ ਨਹੀਂ ਸਾਡੇ ਇੱਥੇ ਆਉਂਦਾ ਹੈਗਾ। ਜਿੱਦਣ ਕੋਈ ਭਾਈ ਆਇਆ ਮੈਂ ਕੱਚ ਦੀਆਂ ਚੂੜੀਆਂ ਪਵਾਉਣੀਆਂ ਜ਼ਰੂਰ ਆ, ਕਿਉਂ ਸਿਆਲ ਆ ਗਿਆ, ਹੁਣ ਕੋਈ ਦਿੱਕਤ ਨਹੀਂ ਹੈ ਚੂੜੀਆਂ ਦੀ। ਗਰਮੀਆਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਗਰਮੀ ਕਰਕੇ, ਸਿਆਲ ਨੂੰ ਕੋਈ ਨਹੀਂ ਹੁੰਦੀ। ਸਮਾਨ ਦੀ ਮੇਰੀ ਸੈਟਿੰਗ ਹੋ ਗਈ ਸਾਰੀ, ਸਾਰਾ ਸਮਾਨ ਛਾਂਟ ਕੇ ਮੈਂ ਰੱਖ ਦਿੱਤਾ ਆ। ਅਤੇ ਲਾਸਟ ਵਿੱਚ ਸਾਡੀ ਇਹ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਹੱਸਦੇ ਵਸਦੇ ਰਹੋ ਤੁਸੀਂ, ਹੱਸਦੇ ਵਸਦੇ ਰਹੋ, ਸਾਰਿਆਂ ਦਾ ਮਹਾਰਾਜ ਭਲਾ ਕਰੇ, ਸਭ ਨੂੰ ਤੰਦਰੁਸਤੀ ਦੇਵੇ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਲਾਸਟ ਵਿੱਚ ਸਾਰਿਆਂ ਦਾ ਧੰਨਵਾਦ ਜੀ ਅਤੇ ਸਤਿ ਸ੍ਰੀ ਅਕਾਲ ਜੀ।